ਤੇ ਜਲੰਧਰ ਦੇ ਬਸਤੀ ਬਾਵਾ ਖੇਡ ਥਾਣਾ ਖੇਤਰ ਦੇ ਪਿੰਕ ਸਿਟੀ ਕਲੋਨੀ ਦੇ ਵਿੱਚ ਜੰਮ ਕੇ ਇੱਟਾਂ ਰੋੜਿਆਂ ਦੀ ਬਰਸਾਤ ਹੋਈ। ਜਾਣਕਾਰੀ ਦੇ ਅਨੁਸਾਰ ਪੁਰਾਣੀ ਰੰਜਿਸ਼ ਤੇ ਚੱਲਦੇ ਨੌਜਵਾਨਾਂ ਦੇ ਵੱਲੋਂ ਹਮਲਾ ਕੀਤਾ ਗਿਆ, ਜਿੱਥੇ ਦੇਰ ਰਾਤ ਬਦਮਾਸ਼ਾਂ ਨੇ ਘਰ ਦੇ ਵਿੱਚ ਇੱਟਾਂ, ਰੋੜਿਆਂ ਅਤੇ ਨਾਲ ਹੀ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ। ਪੂਰੀ ਘਟਨਾ CCTV ਕੈਮਰੇ 'ਚ ਕੈਦ ਹੋ ਗਈ ਹੈ। ਘਰ ਦੇ ਮਾਲਕ ਰਾਜਕੁਮਾਰ ਨੇ ਦੱਸਿਆ ਕਿ ਕੁਝ ਸਮਾਂ ਪਹਿਲਾਂ ਇਲਾਕੇ ਦੇ ਵਿੱਚ ਰਹਿਣ ਵਾਲੇ ਨੌਜਵਾਨਾਂ ਦਾ ਕਿਸੇ ਦੇ ਨਾਲ ਵਿਵਾਦ ਹੋਇਆ ਸੀ। ਵਿਵਾਦ ਦੇ ਵਿੱਚ ਉਕਤ ਨੌਜਵਾਨਾਂ ਨੇ ਉਹਨਾਂ ਦਾ ਸਾਥ ਦੇਣ ਲਈ ਕਿਹਾ ਸੀ, ਪਰ ਬਾਅਦ ਦੇ ਵਿੱਚ ਮਨਾ ਕਰ ਦਿੱਤਾ। ਇਸੇ ਗੱਲ ਦੀ ਰੰਜਿਸ਼ ਰੱਖ ਕੇ ਆਰੋਪੀਆਂ ਨੇ ਐਤਵਾਰ ਰਾਤ ਉਹਨਾਂ ਦੇ ਘਰ ਉੱਤੇ ਹਮਲਾ ਕੀਤਾ। ਫਿਲਹਾਲ ਪੁਲਿਸ ਪ੍ਰਸ਼ਾਸਨ ਮਾਮਲੇ ਦੀ ਤਫਤੀਸ਼ ਕਰ ਰਹੀ ਹੈ।
ਭਾਜੀ, ਨਾਮ ਕੀ ਜੀ ਆਪਣਾ? ਕੀ ਗੱਲਬਾਤ ਕੀ ਹੋਈ ਆ, ਤੁਹਾਡੇ ਘਰ ਦੇ ਉੱਤੇ ਹਮਲਾ ਹੋਇਆ?
ਮੇਰੇ ਨਾਲ ਕੋਈ ਗੱਲਬਾਤ ਨਹੀਂ ਹੋਈ।
ਹੂੰ। ਨਹੀਂ, ਫਿਰ ਤੁਹਾਡੇ ਘਰ ਦੇ ਉੱਤੇ ਹਮਲਾ ਕਿਉਂ ਕੀਤਾ ਗਿਆ ਅੱਜ?
वो ऐसे ही नाजायज कर गए।
हाँ, कौन है, कौन है वो, क्या नाम है उसका?
उसका नाम खुला है जी।
कहाँ के रहने वाले हो?
यहीं के रहने वाला है।
कौन सी कौन सा एरिया है ये?
बस्ती बाबा के pink city colony.
Pink city colony. तो कोई गवाही को लेकर ये सब हुआ है? आपने गवाही के लिए मना किया था?
हाँ जी, गवाही के लिए मैंने मना किया।
किससे लड़ाई किससे हुआ था पहले इनका?
लड़ाई हमें नहीं पता, गली में रहते हैं जी।
हम्म
उनसे लड़ाई हुआ था, उनके घर में घुस के उन्हें बस ਮਾਰਕੁੱਟ ਕੀਤੀ ਸੀ।
हम्म ਹੂੰ
ਬੰਦੇ ਨੂੰ ਜਾਨਲੇਵਾ ਹਮਲਾ ਕੀਤਾ ਸੀ।
ਹੂੰ
ਮੈਨੂੰ ਕਿਹਾ ਕਿ ਤੁਸੀਂ ਸਾਡੇ ਨਾਲ ਗਵਾਹੀ ਦੇ ਦਿਓ ਜੀ, ਅਸੀਂ ਅੱਛੇ ਬੰਦੇ ਆ।
ਹੂੰ
ਮੈਂ ਕਹਿੰਦਾ ਕਿ ਮੈਂ ਨਹੀਂ ਦੂੰਗਾ ਗਵਾਹੀ ਕਿਸੇ ਕੇ ਸਾਥ, ਮੈਂ ਨਾ ਕਰਤੇ।
ਹੂੰ ਤੇ ਤੁਸੀਂ ਕਿਹੜਾ ਗਲਤ ਕੀਤਾ ਕੋਈ ਕੰਮ, ਫਿਰ ਤੁਹਾਡੇ ਉੱਤੇ ਹਮਲਾ ਕਰਤਾ ਇਹਨਾਂ ਨੇ? ਤੁਸੀਂ ਤਾਂ ਸਹੀ ਗੱਲ ਕਹੀ ਨਾ ਆਪਣੀ।
ਮੈਂ ਕੋਈ ਗਲਤ ਨਹੀਂ ਕੀਤਾ ਜੀ।
ਹਾਂ, ਤੁਸੀਂ ਜਾਣਦੇ ਹੋ ਉਦਾਂ ਉਹਨਾਂ ਨੂੰ?
ਹਾਂਜੀ ਹਾਂਜੀ।
ਅੱਛਾ, ਉਦਾਂ ਜਾਣਦੇ ਹੋ ਮਾੜਾ ਮੋਟਾ।
ਜਾਣਦੇ ਹਾਂ।
ਤੇ ਕਿੰਨੇ ਕਿੰਨੇ ਦਿਨਾਂ ਪਹਿਲਾਂ ਅ, ਲੜਾਈ ਝਗੜਾ ਹੋਇਆ ਸੀ ਇਹਨਾਂ ਦਾ?
ਪਿੱਛੇ ਦੀ ਗੱਲ ਹੈ ਜੀ।
ਤਿੰਨ ਮਹੀਨੇ ਪਿੱਛੇ ਦੀ ਗੱਲ ਹੈ। ਤੇ ਅੱਜ ਤੁਹਾਡੇ ਨਾਲ ਰੰਜਿਸ਼ ਕੱਢੀ ਗਈ ਹੈ?
ਹਾਂਜੀ, ਕੱਢੀ ਗਈ ਜੀ।
ਕਿੰਨੇ ਬੰਦੇ ਆਏ ਸੀਗੇ ਤੁਹਾਡੇ ਘਰ ਹਮਲਾ ਕਰਨ?
ਦਸ ਪੰਦਰਾਂ ਬੰਦੇ ਸੀ ਜੀ।
ਦਸ ਪੰਦਰਾਂ। ਹਥਿਆਰ ਵੀ ਸੀਗਾ ਉਹਨਾਂ ਕੋਲ?
ਹਾਂਜੀ, ਦਾਤਰ ਸੀ।
ਤੇ ਕਿਸੇ ਦੇ ਸੱਟਾਂ ਵਗੈਰਾ ਲੱਗੀਆਂ ਤੁਹਾਡੇ ਘਰ?
ਸੱਟਾਂ ਨਹੀਂ ਲੱਗੀ ਜੀ।
ਹਾਂ, ਬਚਾਅ ਕਿੱਦਾਂ ਹੋਇਆ? ਤੁਸੀਂ ਬਚਾਅ ਕਿੱਦਾਂ ਕੀਤਾ?
ਅਸੀਂ ਗੇਟ ਨਹੀਂ ਖੋਲਿਆ ਤਾਂ ਬਚਾਅ ਹੋ ਗਿਆ ਜੀ।
ਗੇਟ ਖੋਲਦੇ ਤੇ ਤੁਹਾਡੇ ਉੱਤੇ ਵੀ ਹਮਲਾ ਹੋ ਸਕਦਾ ਸੀ।
ਹਾਂਜੀ, ਜੇ ਕਿਰਪਾਨਾਂ ਕੁਰਪਾਨਾਂ ਨਾਲ ਗੇਟ ਟੁੱਟ ਜਾਂਦਾ ਸੀ, ਸਾਡੇ ਨਾਲ ਵੀ ਜਾਨਲੇਵਾ ਹਮਲਾ ਹੋ ਸਕਦਾ ਸੀ।
ਹਾਂ। ਤੇ ਐਸਐਚਓ ਸਾਹਿਬ ਪਹੁੰਚੇ ਸੀ, ਉਹਨਾਂ ਨੇ ਕੀ ਕਿਹਾ ਤੁਹਾਨੂੰ ਬਸਤੀ ਬਾਵਾ ਖੇਲ ਤੋਂ?
ਉਹਨਾਂ ਨੇ ਕਿਹਾ ਕਿ ਫਿਰ ਉਹਦੇ ਨਾਲ ਕਾਨੂੰਨੀ ਕਾਰਵਾਈ ਕੀਤੀ ਜਾਏਗੀ, ਜਿਹੜਾ ਤੁਹਾਡਾ ਨੁਕਸਾਨ ਹੋਇਆ ਉਹਦੇ ਨਾਲ ਦਵਾਇਆ ਜਾਏਗਾ ਤੁਹਾਨੂੰ।
ਹੂੰ ਹੂੰ ਇਨਸਾਫ ਦਿਵਾਇਆ ਜਾਏਗਾ। ਤੇ ਤੁਹਾਡੇ ਪਰਿਵਾਰ ਵਿੱਚ ਕੌਣ ਕੌਣ ਰਹਿੰਦਾ ਹੈ?
ਮੈਂ ਹਾਂ ਤੇ ਮੇਰਾ ਭਰਾ ਹੈ, ਮੇਰੇ ਮੁੰਡਾ ਹੈ ਜੀ, ਮੇਰੀ ਦੋ ਕੁੜੀ, ਮੇਰੀ ਬੀਵੀ।
ਹਾਂ ਹਾਂ। ਹਾਂ। ਤੇ ਬੱਚੀਆਂ ਵੀ ਰਹਿੰਦੀਆਂ ਤੁਹਾਡੇ ਘਰ 'ਚ, ਪੂਰੀ ਫੈਮਿਲੀ ਹੈ। ਜੇ ਕੋਈ ਅਬੀ ਨਬੀ ਹੋ ਜਾਂਦੀ, ਫਿਰ ਇਹਦਾ ਜ਼ਿੰਮੇਦਾਰ ਕੌਣ ਸੀ?
ਇਹਦਾ ਜ਼ਿੰਮੇਦਾਰ ਸਰਕਾਰ ਹੈ ਜੀ।
ਹੂੰ ਪ੍ਰਸ਼ਾਸਨ ਤਾਂ ਕਹਿੰਦੀ ਹੈ ਅਸੀਂ ਇਹੋ ਜਿਹੇ ਲੋਕਾਂ ਉੱਤੇ ਨਕੇਲ ਕੱਸ ਰਹੇ ਹਾਂ। ਇੱਕ ਪਹਿਲਾਂ ਹੀ ਉਹਦੇ ਉੱਤੇ ਕੇਸ ਚੱਲ ਰਿਹਾ ਵਾ, ਫਿਰ ਵੀ ਤੁਹਾਡੇ ਉੱਤੇ ਦੂਜਾ ਹਮਲਾ ਕਰਤਾ ਉਹਨੇ।
ਕੇਸ ਚੱਲਦਾ ਫਿਰ ਵੀ ਹਮਲਾ ਕਰਤਾ ਜੀ।
ਹੂੰ ਤੁਹਾਨੂੰ ਲੱਗਦਾ ਕਿ ਪੁਲਿਸ ਕਾਰਵਾਈ ਕਰੇਗੀ ਇਹਦੇ ਉੱਤੇ?
ਮੈਨੂੰ ਤਾਂ ਨਹੀਂ ਲੱਗ ਰਿਹਾ ਜੀ।
ਹੂੰ ਮਤਲਬ ਵਿਸ਼ਵਾਸ ਨਹੀਂ ਹੈਗਾ ਤੁਹਾਨੂੰ?
ਇਸ ਤੋਂ ਬਾਅਦ ਜੇ ਤੁਸੀਂ ਜਾਓ ਪੁਲਿਸ ਦੇ, ਉਸ ਤੋਂ ਬਾਅਦ ਫਿਰ ਵੀ ਮੇਰੇ ਉੱਤੇ ਹਮਲਾ ਹੋ ਸਕਦਾ ਜੀ।
ਹੂੰ ਹੂੰ ਤੇ ਡਰ ਦਾ ਮਾਹੌਲ ਬਣਿਆ ਹੋਇਆ ਹੈ ਬਿਲਕੁਲ।
ਬਿਲਕੁਲ ਜੀ, ਪੂਰੀ ਗਲੀ 'ਚ ਉਹਨੇ ਪੱਥਰ ਮਾਰੀ ਹੈ।
ਹਾਂ।
ਸਾਡੇ ਘਰ ਨੂੰ ਟੁੱਟ ਭੱਜ ਕੇ।
ਤੇ ਚਲੋ ਬਿਆਨ ਤੁਸੀਂ ਦੇਣ ਨੂੰ ਮਨਾ ਕੀਤਾ ਸੀ, ਗਵਾਹੀ ਦੇਣ ਨੂੰ, ਪਰ ਪੂਰੇ ਇਲਾਕੇ ਵਿੱਚ ਕਿਉਂ ਪੱਥਰ ਕੀਤਾ?
ਹਾਂਜੀ ਹਾਂਜੀ।
ਲੋਕੀ ਹੋਰ ਕਹਿ ਰਹੇ ਕਿ ਸਾਡੇ ਘਰ ਉੱਤੇ ਵੀ ਇੱਟਾਂ ਮਾਰੀਆਂ ਨੇ।
ਗੁੰਡਾਗਰਦੀ ਹੈ ਜੀ।
ਹੂੰ।
ਗੁੰਡਾਗਰਦੀ ਦੇ ਲੰਗੇ ਨਾਚ ਨੱਚਦੇ ਪਏ।
ਮਤਲਬ ਇਹਨਾਂ ਨੂੰ ਡਰ ਨਹੀਂ ਹੈਗਾ ਪ੍ਰਸ਼ਾਸਨ ਦਾ?
ਡਰ ਉਹਨੂੰ ਕਿਸੇ ਨੂੰ ਡਰ ਨਹੀਂ ਹੈਗਾ ਜੀ।
ਹੂੰ।
ਉਹ ਚਾਹੁੰਦਾ ਸਾਡੇ ਇੱਥੇ ਦਬਦਬਾ ਬਣੇ ਰਹੇ, ਅਸੀਂ ਪਰ ਇਹਨਾਂ ਨੂੰ ਪ੍ਰਵਾਸੀ, ਇਹਨਾਂ ਨੂੰ ਥੱਲੇ ਲਾ ਲਾ ਕੇ ਰੱਖੇ।
ਹੂੰ। ਮਤਲਬ ਸਿਰਫ ਪ੍ਰਵਾਸੀ ਕਰਕੇ ਤੁਹਾਡੇ ਉੱਤੇ ਇਹ ਕੰਮ ਕੀਤਾ ਹੈ।
ਹਾਂਜੀ ਹਾਂਜੀ, ਸਾਰਿਆਂ ਨੂੰ।
ਇਹ ਪੂਰਾ ਇਲਾਕੇ ਵਿੱਚ ਪ੍ਰਵਾਸੀ ਰਹਿੰਦੇ ਨੇ?
ਹਾਂਜੀ, ਰਹਿੰਦੇ ਜੀ।
ਸੋ ਕੀ ਮੰਗ ਕੀ ਕਰਦੇ ਹੁਣ ਪ੍ਰਸ਼ਾਸਨ ਤੋਂ ਤੁਸੀਂ?
ਉਹਨੂੰ ਕਾਰਵਾਈ ਹੋਵੇ। ਇਸ ਤੋਂ ਪਹਿਲੇ ਵੀ ਹਮਲਾ ਕੀਤਾ ਸੀ ਉਹ।
ठीक है। क्या बात क्या हुई थी आपके घर पे हमला हुआ है?
हमने ऐसे किया था, हमारे कैमरे लगे हुए थे, वो कैमरे में दिखने नहीं चाहिए, इसलिए कैमरे तोड़े और शीशे तोड़ दिए लोगों ने।
हम्म। हम्म। आपके साथ कोई रंजिश थी पुरानी इनकी?
वह पुरानी रंजिश थी, लोगों ने वो तो पहले निकाले थे, झगड़े किए थे, पता पहले किए थे, पहले किए था, अभी नहीं किया था।
हाँ, आपसे झगड़ा किया था? किसी और से किया, आपसे किया था? अच्छा, आपसे किया था।
हाँ, पहले किया था।
हम्म। अच्छा।
मैंने साल भर डेढ़ साल पहले।
हम्म।
बीच बीच में गालियाँ देते रहता है, हम लोग कुछ नहीं बोलते हैं।
हम्म। पर क्या कारण क्या है, आपसे क्यों लड़ते हैं वो?
अभी एक कारण नहीं बता सकते क्यों लड़ना चाहता है वो।
हम्म। तो आपके साथ भी कोई गवाही को लेकर कहा था उसने कि पहले से ही रंजिश चल रही है आपकी?
पहले से रंजिश तो नहीं, पहले से रंजिश नहीं चल रही है, शायद रह रहे हैं गली में आराम से रह रहे थे, लेकिन अभी आज पता नहीं क्या गाली तो उसे दे ही रहा था आज।
हम्म। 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 तो एक बताया जा रहा है किसी के घर पे हमला हुआ था, चोटें वगैरह लगी थी, उस केस में वो गवाही के लिए बोल रहा था कि गवाही दो, वो कौन था वो?
वो उसमें मेरे को नहीं आके बोला था उसने।
अच्छा, उसमें आपको नहीं बोला था, मतलब आपसे पहले लड़ाई हुई थी, आपने कोई कार्रवाई नहीं करवाई?
बोला था उसने। हाँ हाँ, करवाई थी हमने, फिर वो उसने सुलहनामा उसने करवाया था।
अच्छा।
वो एफ आई आर का पेपर होगा वहाँ पे पुलिस थाने में।
हम्म। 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 तो आज आपके घर पे इसलिए हमला किया कि कैमरे लगे हुए हैं, तो फिर ये शीशे वगैरह क्यों तोड़ दिए?
हाँ, कैमरे लगे हुए थे, शीशे कैमरे तोड़े थे, शीशे तोड़ दिए थे, ये भी हो सकता है।
हम्म। हम्म।
अगर जान के तोड़ेगा तो वो दुश्मनी है फिर।
हम्म। तो कैसे देख सकते हो कि ये हालात क्या बन रहे हैं जालंधर शहर के?
ये हालात जलंधर शहर के हालात सही नहीं है सर।
हम्म, प्रशासन अ, का डर नहीं है किसी के दिल- शरीर?
तो प्रशासन में लोग कोई डर नहीं है, मिलती है हमें प्रशासन की चीज़।
तो क्या आप मांग क्या करते हो?
ये प्रशासन से मांग करते हैं कि सरकार से मांग करते हैं कि सख्त कार्रवाई हो।
हम्म। हम्म।
लड़ाई करके भाग गए।
हम्म। तो आज कितने लड़के आए थे हमला करने के लिए?
ज्यादा से दस बीस तीस।
हम्म।
ਉਹ ਸਾਰੇ ਤੁਹਾਡੇ ਏਰੀਏ ਦੇ ਸੀਗੇ, ਇੱਥੇ ਦੇ ਸੀਗੇ, ਪਤਾ ਕੁਛ?
नहीं, पहचान नहीं है।
हम्म।
लाइट सारा काट दिया, पोलो का लाइट काट दिया सारा, कैमरा तोड़ दिया, लाइट काट दिया सब।
हम्म। कैमरा वगैरह भी तोड़ा है आपका?
ਲਾਈਟ ਕਿੰਨੇ ਕੱਟਿਆ? पीछे से बंद हुई थी कि इन्होंने खराब की थी?
पता ना किधर से बंद किया, सारा गली के लाइट काट दिया।
हम्म।
ਸਾਰੇ ਗਲੀ ਦੀ ਲਾਈਟ ਉਹਨਾਂ ਨੇ ਬੰਦ ਕਰ ਦਿੱਤੀ ਸੀ, ਫੇਰ ਉਹਨਾਂ ਨੇ ਹਮਲਾ ਕੀਤਾ।
हाँ, बंद कर दिया, कृपान से मार के बंद।
तोड़ने लगे।
ऐसे ही तोड़ने लगे?
हाँ, उनके अंदर गेट बंद के थे, वो आके गेट तोड़ने लगे।
आप हम्म वो आपका ही घर है?
हाँ।
तो अ, कैसा डर का माहौल बना हुआ है अभी आपके घर में?
हाँ जी, छोटे छोटे बच्चे से अंदर गेट में घर लगा।
हम्म हम्म तो आपने तो सिर्फ बयान देने के लिए मना किया था उनको कि हम गवाही झूठी नहीं देंगे, तो फिर भी उन्होंने हमला कर दिया ना आपके साथ लड़ाई झगड़ा है ना कुछ?
हाँ, लड़ाई कुछ नहीं था, कुछ नहीं, उधर लड़ाई किया, इधर आके गेट तोड़ दिया।
हम्म हम्म
ਕੋਈ ਪਹਿਲਾਂ ਖੁੰਦਕ ਸੀਗੀ, ਕੋਈ ਰੰਜਿਸ਼ ਸੀਗੀ ਪਹਿਲਾਂ ਕੋਈ ਪਹਿਲਾਂ ਵੀ ਗੱਲਬਾਤ ਹੋਈ ਕੋਈ?
कोई लड़ाई झगड़ा था आपका उनके साथ?
नहीं, कोई लड़ाई झगड़ा उसको सब नहीं।
हम्म
ऐसा ही आके गेट तोड़ने लगा, बच्चा सबको मार दिया, अंदर ढीठ लगे छोटा छोटा बच्चा सबको।
हम्म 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 तो पुलिस आई थी, पुलिस ने क्या कहा आपको?
पुलिस।